ਉਹਦੀ ਤਾਰੀਫ ਕਰ ਕਿ ਮਾਲਕਾ, ਜੇ ਤੈਂ ਮੈਨੂੰ ਅੱਜ ਸੋਹਣਾ ਬਣਾਇਆ, ਅੱਜ ਇਹ ਤਾਂ ਮੇਰੇ ਕੰਨਾਂ 'ਚ ਫੱਬਦੇ ਆ। ਮੈਂ ਮੈਂ ਹੋਕਾ ਦੇ ਦੇ ਕੇ ਥੱਕ ਗਿਆ। ਇੱਥੇ ਸਾਰੀ ਦੁਨੀਆ ਆਪਣਾ ਨਾਮ ਜਪਾਉਣ ਤੇ ਚੜ੍ਹੀ ਹੈ, ਰੱਬ ਨੂੰ ਕੋਈ ਯਾਦ ਨਹੀਂ ਕਰਦਾ। ਦਾਰੂ ਵਾਲਾ ਨਹੀਂ ਭਾਈ, ਸੌਰੀ, ਮਾਫ ਕਰੀਂ, ਦਾਰੂ ਵਾਲੇ ਦੇ ਨੇੜੇ ਨਹੀਂ, ਮਾਫੀ ਚਾਹੁੰਦਾ। ਹੁਣ ਜੇ ਮੈਂ ਤੈਨੂੰ ਇਹ ਗੱਲ ਨਾ ਕਹਿੰਦਾ, ਇਹ ਕੈਮਰੇ ਵਾਲੇ ਨੂੰ ਸਵੇਰੇ ਪਤਾ ਕੀ ਪਾਉਣਾ ਸੀ? ਇੱਕ ਬਜ਼ੁਰਗ ਨੂੰ Kashi Nath ਨੇ ਪਿੱਛੇ ਕੀਤਾ, ਮਿਲਣ ਨਹੀਂ ਦਿੱਤਾ, ਮੈਨੂੰ ਪਤਾ ਹੈ। ਤੇ ਇਹ ਵੀ ਨਾਲ ਦੱਸ ਦਿਓ, ਉਹਨੇ ਡੇਢ ਦੋ ਬੋਤਲ ਐਨ ਆਰਾਮਦਾਰੀ ਛਕੀ ਹੋਈ ਹੈ, ਉਹ ਵੀ ਤੰਗ ਕਰਦੀ ਹੈ। ਕਿਉਂ ਨਹੀਂ ਤੂੰ ਨਹੀਂ ਬੋਲਦਾ ਯਾਰਾ, ਤੇਰੇ ਅੰਦਰ ਦਾਰੂ ਬੋਲਦੀ ਹੈ। ਇਹ ਵੀ ਨਾਲ ਪਾਇਆ ਕਰੋ। ਇਹ ਕੈਮਰੇ ਵਾਲਿਆਂ ਨੂੰ ਤੇ ਇੱਕ ਬਹਾਨਾ ਮਿਲਣਾ ਚਾਹੀਦਾ ਹੈ। ਮਾੜੀ ਜਿਹੀ ਗੱਲ ਕੀ ਕਰਤੀ ਇਹਨਾਂ ਨੇ, ਪਤਾ ਕੀ ਪਾਉਣਾ? ਹੰਕਾਰੀ ਬੰਦਾ, ਥੱਲੇ ਟਾਈਟਲ ਇਦਾਂ ਦਾ ਲਿਖ ਦੇਣਗੇ। ਇਹ ਨਹੀਂ ਪਤਾ ਇੱਧਰ ਮਾਈ ਦੀ ਫੋਟੋ ਲਾ ਕੇ ਕਹਿ ਦੇਣ ਇੱਧਰ ਮੇਰੀ, ਤੇ ਮਾਈ ਦੇ ਖੋਹਿਆ Kashi Nath ਕੋਲੋਂ ਮਾਈਕ, ਦੇਖੋ ਕੀ ਹੋਇਆ, ਤੇ ਗੱਲ ਕੁਝ ਵੀ ਨਹੀਂ ਹੋਣੀ। ਤਾਂ ਕਹਿਣਾ ਉਹਦੇ ਨਾਂ ਦੀ ਤਾਰੀਫ ਕਰਿਆ ਕਰੋ ਜਿਹਨੇ ਦੁਨੀਆ ਬਣਾਈ ਹੈ।